Narendra Modi ਜੀ ਹਰ ਤੇਰ੍ਹਵੇਂ ਦਿਨ ਵਿਦੇਸ਼ 'ਚ ਹੁੰਦੇ ਨੇ। ਹਰ ਤੇਰ੍ਹਵਾਂ ਦਿਨ ਉਹਨਾਂ ਦਾ ਵਿਦੇਸ਼ੀ ਧਰਤੀ ਤੇ ਹੁੰਦਾ ਹੈ। ਉਹ ਹੁਣ ਤੱਕ ਕਰੀਬ ਇਕਾਨਵੇਂ ਦੇਸ਼ਾਂ ਦੀ ਸੈਰ ਕਰ ਚੁੱਕੇ ਨੇ ਤੇ ਦੌਰ ਕੰਮ ਜਾਰੀ ਹੈ ਅਜੇ, ਕਹਿੰਦੇ ਰੁਕ ਨਹੀਂ ਰਿਹਾ। ਤਿੰਨ ਸੌ ਦਿਨ ਪ੍ਰਧਾਨ ਮੰਤਰੀ ਦੇ ਤੌਰ ਤੇ ਉਹ ਤਿੰਨ ਸੌ ਦਿਨ ਵਿਦੇਸ਼ 'ਚ ਗੁਜ਼ਾਰ ਚੁੱਕੇ ਨੇ। ਮਿੱਤਰਾਂ ਨੂੰ ਸ਼ੌਂਕ ਸੈਰਾਂ ਦਾ ਹੈ, ਕਿੱਥੇ ਰੁਕ ਹੁੰਦਾ। ਵਿਸ਼ਵ ਦਰਸ਼ਨ ਪੱਚੀ ਸੌ ਕਰੋੜ ਰੁਪਈਆ ਖਰਚ ਕੇ ਕਹਿੰਦੇ ਜੀ ਪ੍ਰਧਾਨ ਮੰਤਰੀ Narendra Modi ਵਿਦੇਸ਼ੀ ਦੌਰਿਆਂ ਤੇ ਰਹੇ। ਉਹਨਾਂ ਦੇ ਇਹਨਾਂ ਵਿਦੇਸ਼ੀ ਦੌਰਿਆਂ ਦੇ ਉੱਤੇ ਪੱਚੀ ਸੌ ਕਰੋੜ ਦਾ ਖਰਚਾ ਆ ਚੁੱਕਿਆ। ਪਿਛਲੇ ਸਾਰੇ ਪ੍ਰਧਾਨ ਮੰਤਰੀਆਂ ਦਾ ਉਹਨਾਂ ਨੇ ਰਿਕਾਰਡ ਤੋੜ ਦਿੱਤਾ। ਕਹਿੰਦੇ ਜੀ ਤੀਸਰਾ ਕਾਰਜਕਾਲ ਹੈ, ਮਤਲਬ ਦੋ ਕਾਰਜਕਾਲ ਪੂਰੇ ਤੇ ਤੀਜੇ ਕਾਰਜਕਾਲ ਦੇ ਹਿਸਾਬ ਨਾਲ ਗਿਆਰਾਂ ਸਾਲ। ਇਹਨਾਂ ਗਿਆਰਾਂ ਸਾਲਾਂ ਦੇ ਵਿੱਚ ਤਿੰਨ ਸੌ ਦਿਨਾਂ ਤੋਂ ਵੱਧ Narendra Modi ਨੇ ਵਿਦੇਸ਼ 'ਚ ਦਿਨ ਗੁਜ਼ਾਰੇ ਨੇ। ਇਕਾਨਵੇਂ ਮੁਲਕਾਂ 'ਚ ਉਹਨਾਂ ਨੇ ਸੈਰ ਕੀਤੀ ਆ ਤੇ ਪੱਚੀ ਸੌ ਕਰੋੜ ਤੋਂ ਉੱਪਰ ਦਾ ਖਰਚਾ ਆ ਗਿਆ।